ਜੋ ਤੁਸੀਂ ਇਸ ਤੇ ਐਸਐਸ ਪਸਪਾ ਮਿਲਣ ਆਇਆ ਤਸਵੀਸ਼ਨ ਮਿਲ ਲੈਣਾ ਕਾਲੀ ਮਾ ਕਾਲੀਪਰੀ ਸੁੰਦਰਵਣੀ ਪਹਿਲੀ ਚਾਰਵੀਂ 84 ਤੋਂ ਪਾਨ ਮਠਾਈ ਉਹ ਤੋਂ ਮਾ ਕਾਲੀ ਕੀ ਦਵਾਈ ਜੈ ਮਾ ਕਾਲੀ ਜੈ ਮਾ ਕਾਲੀ ਜੈ ਮਾ ਕਾਲੀ ਬੜੇ ਹੀ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਪਟਿਆਲੇ ਦੇ ਵਿੱਚ ਪ੍ਰਾਚੀਨ ਇਤਿਹਾਸਿਕ ਉੱਤਰਪਾਰ ਦਾ ਪ੍ਰਸਿੱਧ ਸ਼੍ਰੀ ਕਾਲੀ ਮਾਤਾ ਮੰਦਿਰ ਜਿਸ ਦੇ ਨਾਲ ਅਰਬਾਂ ਕਰਬਾਂ ਲੋਕਾਂ ਦੀ ਪੂਰੀ ਦੁਨੀਆ ਦੇ ਭਗਤਾਂ ਦੀ ਆਸਥਾ ਜੁੜੀ ਹੋਈ ਹੈ ਤੇ ਬੜੀ ਦੂਰ ਦੂਰ ਤੋਂ ਭਗਤ ਉੱਤੇ ਆਪਣੀਆਂ ਮੰਤਾਂ ਪੂਰੀਆਂ ਕਰਾਉਣ ਦੇ ਲਈ ਆਉਂਦੇ ਨੇ 3-4 ਦਿਨ ਪਹਿਲਾਂ ਹਾਤੋਂ ਅਸੀਂ ਇੱਕ ਵੀਡੀਓ ਦੇਖ ਰਹੇ ਹਾਂ ਕਿ ਉਸ ਵੀਡੀਓ ਦੇ ਵਿੱਚ ਜਿਹੜੇ ਆਣ ਵਾਲੇ ਭਗਤਾਂ ਉਹਨਾਂ ਤੋਂ 100 ਰੁਪਏ ਦੇ ਪ੍ਰਸ਼ਾਦ ਦੇ 3-3000 ਰੁਪਏ ਧੱਕੇ ਦੇ ਨਾਲ ਮੰਗੇ ਜਾ ਰਹੇ ਗੁੰਡਾਗਰਦੀ ਦੇ ਨਾਲ ਇਹ ਗੱਲ ਅੱਗ ਵੀ ਨਹੀਂ ਪਿਛਲੇ ਸਾਲ ਸਰਕਾਰੀ ਮੀਟਿੰਗ ਦੇ ਵਿੱਚ ਐਸਡੀਐਸ ਪਟਿਆਲਾ ਦੇ ਨਾਲ ਮੀਟਿੰਗ ਹੋਈ ਸੀ ਮੈਂ ਉਦੋਂ ਵੀ ਇਹ ਗੱਲ ਉਠਾਈ ਸੀ ਕਿ ਜਿਹੜਾ ਵੀ ਲੋਕ ਕੋਈ ਦਿੱਲੀ ਕੋਈ ਲਖਨਊ ਕੋਈ ਫਰੀਦাবাদ ਜਿੰਨਾ ਭਾਵੇਂ ਕੋਈ ਬਾਹਰੋਂ ਆਂਦਾ ਹੈ ਉਦੇ ਜੁੱਤੇ ਦਰਵਾੰਦੇ ਨੇ ਆਤੋਂ ਆਂਦੇ ਨੇ ਇੱਕ ਬੰਦਾ ਨਾਲ ਮੱਥਾ ਟੇਕਣ ਲਈ ਭੇਜਦੇ ਨੇ ਅੰਦਰੋਂ ਮੱਥਾ ਟੇਕ ਕੇ ਜਦੋਂ ਵਾਪਸ ਆਂਦਾ ਹੈ ਉਸ ਤੋਂ 5-400 ਰੁਪਏ ਦੇ ਸਮਾਨ ਦੇ 11000 ਰੁਪਏ ਮੰਗੇ ਜਾਂਦੇ ਨੇ ਕਹਿੰਦਾ ਫਿਰ ਉੱਤੇ ਲੜਾਈ ਹੁੰਦੀ ਹੈ ਫਿਰ ਉੱਤੇ 5000 ਰੁਪਏ ਦੇ ਵਿੱਚ 7000 ਰੁਪਏ ਦੇ ਵਿੱਚ ਸੈਟਿੰਗ ਕਰਕੇ ਉਹਦੀ ਲੁੱਟ ਕੀਤੀ ਜਾਂਦੀ ਹੈ ਲੇਕਿਨ ਪ੍ਰਸ਼ਾਸਨ ਨੂੰ ਕੋਈ ਚਿੰਤਾ ਨਹੀਂ ਹੈ ਜਦਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਮੰਂਦਰ ਦੀ ਦੇਖਰੇਖ ਕਰਦਾ ਜਿਹਾ ਮੰਂਦਰ ਕੋਲੇ जिला प्रशासन ਕੋਲੇ ਮੰਦਰ ਦਾ ਸਾਰਾ ਪੈਸਾ ਜਾਂਦਾ ਉਸ ਨੂੰ ਚਿੰਤਨਾ ਬਾਲ ਠਾਕੇ ਚਿੰਤੇ ਦੇ ਰੂਪ ਨੇ ਬੜੀ ਗੰਭੀਰਤਾ ਦੇ ਨਾਲ ਲਿਆ ਕਿ ਪ੍ਰਸ਼ਾਦ ਚ ਇਸ ਮੰਦਰ ਦੇ ਵਿੱਚ ਭਗਤਾਂ ਦੀ ਲੁੱਟ ਕਿਸੇ ਵੀ ਕੀਮਤ ਦੇ ਉੱਪਰ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਉਤੇ ਲਈ ਅਸੀਂ ਪਹਿਲਾਂ ਹੁਣ ਏਡੀਸੀ ਮੈਡਮ ਰਿਚਾ ਕੋਇਲ ਨੂੰ ਮੰਗ ਪੱਤਰ ਦੇ ਕੇ ਆਏ ਆ ਕਿ ਸਰਕਾਰ ਵੱਲੋਂ ਉਤੇ ਮਨਜ਼ੂਰ ਛੁਦਾ ਪ੍ਰਸ਼ਾਦ ਦੀਆਂ ਦੁਕਾਨਾਂ ਨੇ ਤਾਂ ਬਾਹਰ ਰੇੜੀਆਂ ਤੇ ਪ੍ਰਸ਼ਾਦ ਵੇਚਦਾ ਮਤਲਬ ਕੀ ਹੈ ਜਿਹੜੀ ਚੀਜ਼ ਮਾਤਾ ਦੇ ਪਵਨ ਤੇ ਮਾਤਾ ਦੇ ਦਰਬਾਰ ਤੱਕ ਜਾਂਦੀ ਹੈ ਉਹ ਚੀਜ਼ ਰੇੜੀ ਤੇ ਨਹੀਂ बिकਣੀ ਚਾਹੀਦੀ ਉਹ ਮਨਜ਼ੂਰਸ਼ੁਦਾ ਦੁਕਾਨਾਂ ਤੇ ਹੀ बिकਣੀ ਚਾਹੀਦੀ ਹੈ ਔਰ ਜਿਹੜੇ ਬੰਦਿਆਂ ਨੇ ਕਿਹਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਥੇ ਜੋ ਕੰਦਾ ਗੁੰਡਾਗਰਦੀ ਕੀਤੀ ਔਰ ਜੋ ਧੋਖਾਧੜੀ ਕਰਕੇ ਲੁੱਟ ਮਚਾਈ ਹੈ ਕਹਿੰਦੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਔਰ ਇੱਕ ਵੀ ਰੇੜੀ ਮੰਦਰ ਦੇ ਆਲੇ ਦੋਲੇ ਪ੍ਰਸ਼ਾਦ ਦੀ ਨਹੀਂ ਹੋਣੀ ਚਾਹੀਦੀ ਜੇ ਪ੍ਰਸ਼ਾਸਨ ਨੇ ਇੱਕ ਹਰ ਤਰ੍ਹਾਂ ਟਾਈਮ ਹੈ ਪ੍ਰਸ਼ਾਸਨ ਨੇ ਲੋਕਾਂ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਬੰਦ ਕਰਵਾਤਾ ਤਾਂ ਠੀਕ ਹੈ ਨਹੀਂ ਫਿਰ ਸ਼ਿਵ ਸਨਾ ਸਟਾਈਲ ਦੇ ਨਾਲ ਮੇਰਾ ਐਲਾਨ ਹੈ ਕਿ ਹਰੀਸ਼ ਸਿੰਘਲਾ ਉੱਥੇ ਧਰਨਾ ਵੀ ਲਾਊਗਾ ਪ੍ਰਦਰਸ਼ਨ ਵੀ ਕਰੂਗਾ ਔਰ ਉਹ ਰੇੜੀਆਂ ਦਾ ਪ੍ਰਸ਼ਾਦ ਬਿਲਕੁਲ ਉੱਥੇ ਰੇੜੀ ਤੇ ਕਿਸੇ ਤੇ ਵਿਕਣ ਨਹੀਂ ਦਿੱਤਾ ਜਾਊਗਾ ਸਿਰਫ ਮਨਜੂਰ ਸਿੰਘ ਦਾ ਦੁਕਾਨਾਂ ਤੇ ਪ੍ਰਸ਼ਾਦ ਵਿਕੂਗਾ ਪ੍ਰਧਾਨ ਜੀ ਇਹੀ ਮੁੱਦਾ ਤੋਂ ਕਿੰਨੇ ਟਾਈਮ ਤੋਂ ਚੱਲਦਾ ਆ ਰਿਹਾ ਪ੍ਰਸ਼ਾਦ ਨੂੰ ਲੈ ਕੇ ਪਰ ਪ੍ਰਸ਼ਾਸਨ ਦੇ ਸਿਰ ਤੇ ਜੋਨੀ ਰਿੰਗ ਰਿੰਗ ਕੀ ਦੇਖਦੇ ਹੋ ਇਸ ਨੂੰ ਉਸ ਲਈ ਸਾਨੂੰ ਮਾੜਾ ਹਾਲ ਹੋਇਆ ਪੈਕ ਲੜਾਈ ਅਗਰ ਪ੍ਰਸ਼ਾਸਨ ਕੰਮ ਕਰਦਾ ਤਾਂ ਸਾਨੂੰ ਮੈਦਾਨ ਚ ਨਾ ਆਣਾ ਪੈਂਦਾ ਉੱਥੇ ਪੁਲਿਸ ਨੂੰ ਕੁਦਰਸ਼ਗਵਣੀ ਖੜੀ ਰਹਿੰਦੀ ਆ ਲੋਕਾਂ ਦੀ ਖੁੱਟਮਾਰ ਹੁੰਦੀ ਆ ਭਗਤਾਂ ਨਾਲ ਮਿਸਵੇਬ ਹੁੰਦਾ ਇਸ ਲਈ ਹੁਣ ਚਿਪਸਨਾ ਮੈਦਾਨ ਦੇ ਵਿੱਚ ਆ ਉੱਥੇ ਕੋਈ ਰੇੜੀ ਨਹੀਂ ਲੱਗੂਗੀ ਜੋ ਮਰਜੀ ਹੋ ਜੇ ਕਿਸੇ ਰੇੜੀ ਦੇ ਉੱਪਰ ਕੋਈ ਪ੍ਰਸ਼ਾਦ ਮਾਤਾ ਨੂੰ ਚੜਨ ਵਾਲਾ ਕੋਈ ਸਮਾਨ ਨਹੀਂ ਵਿਕੂਗਾ ਤੁਸੀਂ ਬੱਚਿਆਂ ਦੇ ਖੜਾਉਣੇ ਵਿੱਚੋਂ ਕੱਪੜੇ ਵਿੱਚੋਂ ਔਰ ਜੋ ਮਰਜੀ ਵੇਚੋ ਲੇਕਿਨ ਪ੍ਰਸ਼ਾਦ ਜੋ ਮਾਤਾ ਦੇ ਦਰਵਾਜ਼ੇ ਚੜਦਾ ਉਹ ਰੇੜੀ ਤੇ ਨਹੀਂ ਵਿਕੂਗਾ ਔਰ ਹੋਰ ਵੀ ਬਹੁਤ ਚੀਜ਼ਾਂ ਨੇ ਜਿਵੇਂ ਦਾਰੂ ਉੱਤੇ ਅੰਦਰੋਂ ਆ ਕੇ ਬਾਹਰ ਫਲੈਕ ਹੁੰਦੀ ਆ ਹੋਰ ਨਸ਼ੇ ਦਾ ਕਾਰੋਬਾਰ ਉੱਥੇ ਹੋ ਰਿਹਾ ਬੜਾ ਕੁਛ ਅਸੀਂ ਅੱਗੇ ਐਕਸਪਲੇਨ ਕਰਾਂਗੇ ਐਸਐਸਪੀ ਸਾਹਿਬ ਨੂੰ ਮਿਲ ਕੇ ਸਾਰਾ ਕੁਝ ਦੱਸਾਂਗੇ ਸਾਨੂੰ ਉਮੀਦ ਹੈ ਪ੍ਰਸ਼ਾਸਨ ਲੋਕਾਂ ਦੀਆਂ ਭਗਤਾਂ ਦੀਆਂ ਭਾਵਨਾਵਾਂ ਨੂੰ ਸਮਝਦਾ ਹੋਇਆ ਸਹਿਯੋਗ ਕਰੇਗਾ ਅਗਰ ਪ੍ਰਸ਼ਾਸਨ ਨੇ ਗੰਭੀਰਤਾ ਨਾਲ ਨਾ ਲਿਆ ਤਾਂ ਉਹਨਾਂ ਨੂੰ ਹਰੀ ਸਿੰਘਲੇ ਦਾ ਪਤਾ ਹੈ ਕਿ ਹਰੀ ਸਿੰਘਲਾ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ ਜੀ ਤੁਸੀਂ ਅੱਜ ਐਸਐਸਪੀ ਆਫਿਸ ਚ ਆਏ ਹੋ ਕਿਸ ਮਿਸ਼ਨ ਲੱਗੇ ਆਏ ਹੋ ਪਹਿਲਾ ਜੈ ਸ਼੍ਰੀ ਰਾਮ ਜੈ ਮਾ ਕਾਲੀ ਜਿਹੜੇ ਸਾਡੀ ਥੇਸ ਪਹੁੰਚਦੀ ਆ Hindu Sanatan Dharma ਦੇ ਲਈ ਜਿਹੜੇ ਧਰਮ ਸਥਲ ਤੇ ਮਾਂ ਕਾਸ਼ੀਰੀ ਕਾਲੀ ਮਾਤਾ ਮੰਦਰ ਦੇ ਆ ਕੇ ਜਿਹੜੇ ਸਿਧਾਲਜੂ ਆਂਦੇ ਆ ਦੂਰੋਂ ਦੂਰੋਂ ਆਂਦੇ ਆ ਜੀ ਹਨਾ ਜੀ ਲੈ ਕੇ ਚੱਲੋ ਕੀ ਹਿਮਾਚਲ ਤੋਂ ਵੀ ਆਂਦੇ ਨੇ ਰਾਜਸਥਾਨ ਤੋਂ ਵੀ ਆਂਦੇ ਨੇ ਅਲਗ-ਅਲਗ ਪ੍ਰਦੇਸ਼ਾਂ ਤੋਂ ਆਂਦੇ ਨੇ ਜੇ ਜਦੋਂ ਉਹ ਰੇੜੀਆਂ ਵਾਲੇ ਬਾਹਾਂ ਫੜਫੜ ਕੇ ਖਿੱਚ ਕੇ ਲੈ ਕੇ ਜਾਂਦੇ ਆ ਬਹੁਤ ਗਲਤ ਆ ਜੇ ਕੋਈ ਪੱਤਰਕਾਰ ਭਰਾ ਉੱਠ ਕੇ ਉਹਨਾਂ ਨੂੰ ਰੋਕਦਾ ਜਾਂ ਉਹਨਾਂ ਦੀ ਵੀਡੀਓ ਬਣਾਉਂਦਾ ਹੈ ਤੇ ਉਹ ਉੱਥੇ ਉਹ ਚਾਕੂ ਕੱਢ ਲੈਂਦੇ ਆ ਇਹ ਜਿਹੜੇ ਹਿੰਦੂ ਧਰਮ ਦੇ ਲਈ ਜਿਹੜਾ ਬੁੱਤ ਸ਼ਰਮ ਦੀ ਗੱਲ ਆ ਜਿਹੜੇ ਡੀਸੀ ਦੇ ਅੰਦਰ ਜਿਹੜਾ ਆਂਦਾ ਸ਼੍ਰੀ ਮਾਤਾ ਸ਼੍ਰੀਮਤੀ ਕਾਲਾ ਮਾਤਾ ਕਾਲੀ ਮਾਤਾ ਮੰਦਰ ਦੇ ਆਲੇ-ਦੁਆਲੇ 'ਚ ਉਹਦੇ ਦੌਰਾਨ ਸ਼੍ਰੀ ਸਿੰਘਾ ਸਿੰਘਾ ਜੀ ਛੱਡੇ ਪ੍ਰਧਾਨ ਜੀ ਨੇ ਵੀ ਇਹ ਪਹਿਲਾਂ ਵੀ ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੂੰ ਲਾਇਆ ਸੀਗਾ ਤੇ ਹੋਰ ਵੀ ਹਿੰਦੂ ਸੰਗਠਨ ਜਿੰਨੇ ਵੀ ਸੀਗੇ ਸੀ ਪਹਿਲਾਂ ਆਪ ਵੀ ਸੀਗੇ ਤੇ ਵਿੱਚ ਹੋਰ ਜਿੰਨੇ ਵੀ ਸੀ ਸਾਰਿਆਂ ਨੇ ਮੀਟਿੰਗ ਵੀ ਕਰਕੇ ਇਹ ਕਹਿ ਲਗੇ ਵੀ ਰੇੜੀਆਂ ਚਕਾਈਆਂ ਜਾਣ। ਅਸੀਂ ਇਹ ਨਹੀਂ ਕਹਿੰਦੇ ਵੀ ਰੇੜੀਆਂ ਤੇ ਹਾਂ ਜਿਹੜੇ ਰੇੜੀਆਂ ਦੇ ਪ੍ਰਸ਼ਾਦ ਚਾਹੇ ਨਾ ਬਕੇ ਜਿੱਦਾਂ ਉਹਨਾਂ ਪ੍ਰਧਾਨ ਜੀ ਨੇ ਦੱਸਿਆ ਜੀ ਵੀ ਉਹਦੇ ਵਿੱਚ ਹੋਰ ਵੀ ਕਈ ਕੁਛ ਇਦਾਂ ਦਾ ਸਮਾਨ ਜਿਹੜਾ ਹੈਗਾ ਵੀ ਉਹ ਆਪਣੇ ਰੋਜ਼ਗਾਰ ਚਲਾ ਸਕਦੇ ਪਰ ਜਿਹੜਾ ਪ੍ਰਸ਼ਾਦ ਦਾ ਦਾ ਜਿਹੜੇ ਰੇੜੀਆਂ ਤੇ ਵਿਕਦੇ ਆ ਉਹ ਮਾਂ ਸ਼੍ਰੀ ਕਾਲੀ ਮਾਤਾ ਮੰਦਿਰ ਤੇ ਜਿਹੜੇ ਨਹੀਂ ਚੜਨਾ ਚਾਹੀਦਾ ਉਹ ਨਾਦਰ ਹੁੰਦਾ ਵਾ ਉਹ ਦੇਖੋ ਰੇੜੀਆਂ ਦਾ ਸੁਚਮ ਖਤਮ ਹੋ ਜਾਂਦੀ ਹੈ ਜੀ ਅਸੀਂ ਇਸ ਕਰਕੇ ਚਾਹੁੰਦੇ ਆ ਵੀ ਜੇ ਪ੍ਰਸ਼ਾਸਨ ਨੇ ਉਸ ਜਿੱਦਾਂ ਪ੍ਰਧਾਨਜੀ ਨੇ ਹਫਤੇ ਦਾ ਟਾਈਮ ਦਿੱਤਾ ਵਾ ਉਹਦੇ ਨਾਲ ਅਸੀਂ ਸ਼ਿਵਸਨਾਥ ਹਿੰਦੇ ਸਿੰਦੇਗਰੂਪ ਸ਼ਿਵਸਨਾਥ ਵਰਡਹਰੇ ਨਾਲ ਖੜੇ ਆ ਅਸੀਂ ਅਸੀਂ ਜੇ ਇਦਾਂ ਦੀ ਪ੍ਰਧਾਨਜੀ ਦੇ ਆਦੇਸ਼ ਹੋ ਕੇ ਅਕਲ ਸਨਾਥਨ ਹਿੰਦੂ ਰੱਖਸ਼ਾ ਦਲ ਨਾਲ ਖੜਾ ਵਾ ਜੇ ਸਾਨੂੰ ਹਾਂ ਜੀ ਜਿਵੇਂ ਆਪਾਂ ਹਿੰਦੂ ਧਰਮ ਦੀ ਗੱਲ ਕਰਦੇ ਆ ਹਨਾ ਦੇਖਿਆ ਜੋ ਉਸ ਜਿਹੜਾ ਪ੍ਰਸ਼ਾਦ ਮਾਫੀਆ ਲਾ ਲੋ ਉਹਦੇ ਵਿੱਚ ਜ਼ਿਆਦਾਤਰ ਹਿੰਦੂ ਲੀਡਰਾਂ ਦਾ ਹੀ ਹੱਥ ਹੈ ਤੁਹਾਨੂੰ ਕੀ ਲੱਗਦਾ ਫਿਰ ਇਹ ਜੇ ਸਹੀ ਹੈ ਕਿ ਹਿੰਦੂ ਲੀਡਰ ਹੀ ਉਸ ਚੀਜ਼ ਨੂੰ ਸਪੋਰਟ ਕਰ ਰਹੇ ਨੇ ਕੁਛ ਹੈ ਜਿਹੜੇ ਕਰ ਰਹੇ ਨੇ ਨਹੀਂ ਹੋਣੀ ਚਾਹੀਦੀ ਕਿਵੇਂ ਬਿਲਕੁਲ ਐਸੀ ਦਾ ਕਹਿੰਦੇ ਬੰਦ ਹੋਣਾ ਚਾਹੀਦਾ ਕਾਰਵਾਈ ਵੀ ਹੋਣੀ ਚਾਹੀਦੀ ਆ ਵੀ ਜਿਹੜਾ ਪਿੱਛੇ ਜਾ ਦੇਖੋ ਹਰਿਆਣੇ ਦੇ ਵਿੱਚੋਂ ਪ੍ਰਦੇਸ਼ ਚੋਂ ਆਇਆ ਸੀ ਬੰਦਾ ਉਹਦੇ ਨਾਲ ਧੱਕਾ ਮੁੱਕੀ ਕੀਤੀ ਆ ਜਦਕਿ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਪੁਲਿਸ ਦੇ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੁੰਦੀ ਆ ਉੱਥੇ ਲੜਾਈ ਹੁੰਦੀ ਆ ਲਾਠੀ ਚਾਰਜ ਹੁੰਦਾ ਹੋਵੇ ਕੁਝ ਵੀ ਆਪਸ ਚ ਲੜਾਈ ਹੁੰਦੀ ਆ ਉਹ ਵਿੱਚੋਂ ਰੂਪ ਚੁੱਪ ਕਰਕੇ ਖੜਾ ਹੋ ਕੇ ਦੇਖਦਾ ਰਹਿੰਦੇ ਵੀ ਕਿ ਪ੍ਰਸ਼ਾਸਨ ਨੇ ਉਹਨਾਂ ਦੀ ਡਿਊਟੀ ਪੁਲਿਸ ਨੂੰ ਨਿਯੁਕਤੀਆਂ ਦੀ ਲਈ ਜਾਂਦੀ ਆ ਕਿ ਉਸ ਲੜਾਈ ਨੂੰ ਨਾ ਹੋਵੇ ਉੱਥੇ ਕੋਈ ਮਿਸ ਹੈਪਨਿੰਗ ਇਦਾਂ ਦੀ ਨਾ ਹੋਵੇ ਜਿਹਦੇ ਨਾਲ ਕਿ ਸਾਡੇ ਪਟਿਆਲੇ ਸ਼ਹਿਰ ਦਾ ਨਾਮ ਖਰਾਬ ਕੀਤਾ ਹੋਵੇ ਜੀ ਖਰਾਬ ਹੋਵੇ ਇਸ ਵਜ੍ਹਾ ਕਰਕੇ ਉਹਨਾਂ ਨੂੰ ਪੁਲਿਸ ਨੂੰ ਉਸੇ ਤਨਾਤ ਇਸ ਕਰਕੇ ਕੀਤਾ ਵੀ ਸੇਫਲੀ ਹੋਣਾ ਚਾਹੀਦਾ ਜਿਹੜੇ ਸੰਧਾਰਜੂ ਆਉਂਦੇ ਆ ਸੇਫ ਹੋਣੇ ਚਾਹੀਦੇ ਨਾ ਕਿ ਕਿਸੇ ਨਾਲ ਧੱਕਾ ਮੁੱਕੀ ਹੋਣੀ ਚਾਹੀਦੀ ਹੈ ਤੇ ਨਾ ਕਿਸੇ ਨਾਲ ਨਜਾਇਜ਼ ਹੋਣਾ ਚਾਹੀਦਾ ਜੀ ਠੀਕ